ਮੁੰਡੇ ਨੂੰ ਅੱਜ ਦੇ ਟੂਰਨਾਮੈਂਟ ਦੇ ਵਿੱਚ ਕੰਤੀ ਟਾਵੇਂ ਜੱਫੇ ਲੱਗੇ ਐ।
ਵਾਹ, ਟਾਵੇਂ ਨਹੀਂ, ਸਿਰਫ ਇੱਕ ਅੱਧਾ ਹੀ ਜੱਫਾ ਲੱਗਿਆ, ਉਹ ਵੀ ਨੌਜਵਾਨ ਨੇ ਭੁਲੇਖੇ ਨਾਲ ਖਾ ਲਿਆ।
ਇੱਕ ਅੱਧਾ ਟਾਮਾ ਹੀ ਹੁੰਦਾ ਕੰਤੀ ਜੀ। ਲਓ ਸਾਹਮਣੇ ਕਹਿੰਦੇ ਨੌਜਵਾਨ ਹੈ ਮਹਿਲ ਕਲਾਂ ਵਾਲਾ ਕਰਦਾ ਹੋਇਆ ਟਰਾਈ ਹੈ, ਪਰ ਖਰਾਜੀ ਜੀਤੇ ਪਿੰਡ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਏ
ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਮਹਿਲ ਕਲਾਂ ਦੀ ਧਰਤੀ ਦਾ ਤਿਆਰ ਬਰ ਤਿਆਰ ਹੈ ਕਿ ਇਹੋ ਫੁਲਕਾਰੀ ਤੇਰੇ ਸਿਰ ਤੇ ਸਜਾ ਕੇ ਨਹੀਂ ਲੈ ਜੂਗਾ ਟਿਵਾਣਾ ਤੈਨੂੰ ਡੋਲੀ 'ਚ ਬਿਠਾ ਕੇ ਨਹੀਂ, ਮਹਿਲ ਕਲਾਂ ਦੀ ਬਣਾਊ ਤੈਨੂੰ ਸ਼ਾਨ, ਤੂੰ ਫੁਲਕਾਰੀ ਕੱਢਦੀ ਕੱਢੇ ਤੇਰੀ ਫੁਲਕਾਰੀ ਸਾਡੀ ਜਾਨ, ਤੂੰ ਫੁਲਕਾਰੀ ਕੱਢਦੀ।
ਸਹੀ ਗੱਲ ਆ, ਕਦੇ ਕਦੇ ਗਾਇਕਾਂ ਨੇ ਗੱਲਾਂ ਕੀਤੀਆਂ ਮਹਿਲ ਕਲਾਂ ਦੇ ਟਿਵਾਣੇ ਵਰਗੇ ਦੀਆਂ ਗੱਲਾਂ ਹੋਈਆਂ। ਗਿੰਦੀ ਵਰਗੇ ਨੌਜਵਾਨ ਹੈ, ਖਰਾਜੀ ਟੌਪ ਦਾ ਰੇਡਰ ਹੈ, ਜਿਹੜਾ ਨੌਜਵਾਨ ਸਰੀਰ ਤੋਂ ਹੀ ਪਤਾ ਲੱਗਦਾ ਵੀ ਆਹ ਬੰਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਜੀਦੇ ਪਿੰਡ ਦਾ ਤਰਾਸਿਆ ਹੋਇਆ ਹੀਰਾ ਗਾ, ਕਿਉਂਕਿ ਬੰਦੇ ਦੀ ਚਾਲ ਤੋਂ, ਬੰਦੇ ਦੀ ਮੂਵਮੈਂਟ ਤੋਂ ਤੇ ਬੰਦੇ ਦੇ ਕਹਿੰਦੇ ਵੀ ਕਬੱਡੀ ਵਾਲੇ ਟੱਚਾਂ ਤੋਂ ਹੀ ਪਤਾ ਲੱਗ ਜਾਂਦਾ ਹੈ। ਖੁਸ਼ੀ ਵਰਗੇ ਨੌਜਵਾਨ ਹੈ, ਦੋ ਰੇਡਰ ਹੈ। ਬਹੁਤ ਧੰਨਵਾਦ ਸਾਰੇ ਮਿੱਤਰਾਂ ਦਾ, ਸਤਿਕਾਰਯੋਗ ਸਾਡੇ ਜਿੰਨੇ ਵੀਰ ਹੈ। ਆਓ ਮੇਰੇ ਮਿੱਤਰੋ, ਜਿੱਥੇ ਆਪਾਂ ਦੇਖਦੇ ਵੀ ਨੰਬਰ ਇਧਰਲੇ ਪਾਸੇ ਕਿਉਂਕਿ ਚੋਟੀ ਦੀਆਂ ਟੀਮਾਂ ਨੇ ਗੱਭਰੂ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਪੈਂਦੀ ਕਬੱਡੀ, ਗੁਰਪਿਆਰ ਜੀ ਕਰੋ ਗੱਲ।
ਲਓ ਸਾਹਮਣੇ ਕਹਿੰਦੇ ਸ਼ੌਂਕੀ ਜੀਦੇ ਪਿੰਡ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਕਾਂਤੀ ਜੀ, ਆਹੀ ਮੈਚ ਕਿਤੇ ਸਾਢੇ ਕੁ ਦਸ ਵਜੇ ਫਾਈਨਲ ਹੁੰਦਾ ਤਾਂ ਦਰਸ਼ਕਾਂ ਨੇ ਸਵਾਦ ਲੈ ਲੈਣਾ ਸੀ ਫਾਈਨਲ ਦਾ। ਸੁਪਰ ਫਾਈਨਲ ਧੰਨ ਧੰਨ BABA JOGI PEER ਦੀ ਬਰਸੋਈ ਧਰਤੀ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਨੌਜਵਾਨ ਹੈ ਮਹਿਲ ਕਲਾਂ ਦੀ ਧਰਤੀ ਦਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇੱਕ ਪਾਸੇ ਜ਼ਿਲ੍ਹਾ ਬਰਨਾਲਾ ਹੈ, ਇੱਕ ਪਾਸੇ ਜ਼ਿਲ੍ਹਾ ਬਠਿੰਡਾ ਹੈ। ਦੋ ਚੋਟੀ ਦੀਆਂ ਟੀਮਾਂ ਸੱਤਰ ਕਿਲੋ ਭਾਰ ਦੀਆਂ ਫਾਈਨਲ ਮੁਕਾਬਲਾ ਖੇਡ ਰਹੀਆਂ ਨੇ। ਸਾਡੇ ਕੁਲਵੀਰ ਸਮਾਉਂ ਦਾ, ਸੱਤੇ ਸਮਾਉਂ ਦਾ, ਮੇਵੇ ਖਾਰੇ ਬਰਨਾਲੇ ਦਾ, ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਆਂ। ਡੋਗਰ ਭੀਖੀ ਉਹਨਾਂ ਦਾ, ਨਿੱਕੇ ਉਹਨਾਂ ਦਾ, ਸੇਵਕ ਉਹਨਾਂ ਦਾ, ਸ਼ੀਰੇ ਭਪਾਲ ਉਹਨਾਂ ਦਾ, ਭੂਰੇ ਢੱਡੇ ਉਹਨਾਂ ਦਾ, ਭਿੰਦਰ ਗਿੱਲ ਕਲਾਂ ਦਾ, ਡਾਕਟਰ ਦੀਪਾ ਰੱਲੇਵਾਲਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਬੇ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਨੇਪਰੇ ਚੜ ਗਿਆ ਖੇਡ ਮੇਲਾ। ਵੇਖਿਓ ਜੀ, ਵੇਖਿਓ, ਵਾਹਿਗੁਰੂ ਮਿਹਰ ਕਰੇ।
ਦੇਖੋ ਥੋੜਾ ਜਿਹਾ ਮੂੰਹ ਭਿੜ ਗਿਆ, ਪਾਣੀ ਲੈ ਗਿਆ, ਥੋੜੀ ਜੀ ਸ਼ਰਟ ਵਗੈਰਾ ਲੈ ਗਿਆ। ਮੈਂ ਬੇਨਤੀ ਕਰਦਾ ਥੋੜਾ ਜਿਹਾ ਕਈ ਵਾਰ ਮੱਥੇ ਭਿੜ ਗਏ ਇੱਕ ਦੂਜੇ ਦੇ। ਹਾਂ।
ਲਓ ਮਹਿਲ ਕਲਾਂ ਵਾਲਾ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਪਾਸੇ ਗਿੰਦੀ ਹੈ, ਮਾਨ ਸਿੰਘ ਵਾਲਾ ਪਿੰਡਾ ਮੁੰਡੇ ਦਾ, ਨੱਥੂ ਵਾਲਾ ਕਰ ਵੀ ਸੌਰੀ, ਜਿਹੜਾ ਖੇਡ ਰਿਹਾ ਬਹੁਤ ਵਧੀਆ ਜਾਫੀ ਹੈ। ਪਹਿਲੇ ਮੈਚ ਦੇ ਵਿੱਚ ਸੈਮੀਫਾਈਨਲ ਦੇ ਵਿੱਚ ਵੀ ਬੜੇ ਤਕੜੇ ਜੱਫੇ ਲਾਏ। ਲੈ ਮੇਰੇ ਮਿੱਤਰੋ, ਆਹ ਜਾਫੀ ਦਾ ਵੀ ਕਹਿੰਦੇ ਵੀ ਅੱਜ ਕੱਲ ਪੂਰੇ ਮੈਦਾਨਾਂ ਦੇ ਵਿੱਚ ਛੱਕਾ ਚੱਲਦਾ ਹੈ। ਆਹ ਦੇਖਦਾ ਗਿੰਦੀ ਨੱਥੀ ਵਾਲ ਗਰਬੀ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ।
ਲਓ ਸਾਹਮਣੇ ਕਹਿੰਦੇ ਖਰਾਜੀ ਜੀ ਦੇ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਨੌਜਵਾਨ ਮਹਿਲ ਕਲਾਂ ਦੀ ਧਰਤੀ ਦੇ ਨਿੱਕੂ ਵਰਗੇ ਵੀ ਚੋਟੀ ਦੇ ਖਿਡਾਰੀ ਨੇ, ਅਲੀ ਵਰਗੇ ਵੀ ਫੋਰ ਟਰੈਕਟਰਾਂ ਦੇ ਜੇਤੂ ਨੇ, ਇਸੇ ਪਿੰਡ ਦੇ ਬਿੱਲੇ ਵਰਗੇ ਚੋਟੀ ਦੇ ਖਿਡਾਰੀ ਨੇ। ਜ਼ਿਲ੍ਹੇ ਬਰਨਾਲੇ ਦਾ ਮਹਿਲ ਕਲਾਂ ਕਸਬਾ ਹੈ। ਦੂਜੇ ਪਾਸੇ ਕਹਿੰਦੇ ਬਠਿੰਡੇ ਜ਼ਿਲ੍ਹੇ ਦਾ ਵੱਡਾ ਪਿੰਡ ਹੈ ਜੀਦਾ। ਲਓ ਸਾਹਮਣੇ ਪੁਆਇੰਟ ਖਰਾਜੀ ਜੀਦੇ ਵਾਲਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ।
ਸਹੀ ਗੱਲ ਆ, ਅੱਜ ਕੇ ਜਿੱਤ ਕੇ ਲਿਖ ਕੇ ਪਾ ਦੇਣਾ ਹਰ ਇੱਕ ਬੰਦੇ ਨੇ ਵੀ ਅਸੀਂ ਅੱਜ ਵੱਡਾ ਮੇਲਾ ਜਿੱਤ ਲਿਆ। ਅੱਜ ਅਸੀਂ ਇਕੱਤੀ ਹਜ਼ਾਰ ਰੁਪਏ ਜਿੱਤ ਲਿਆ, ਇੱਕੀ ਹਜ਼ਾਰ ਜਿੱਤਿਆ। ਰਮਨ ਸਾਡੇ ਭਰਾ ਚਹਿਲ ਸਾਹਿਬ ਨਿਊਜ਼ੀਲੈਂਡ ਵਾਲਿਆਂ ਨੇ ਜਿਹੜੇ ਪ੍ਰਾਈਜ਼ ਦਿੱਤਾ ਉਹ ਸਾਡੇ ਹਿੱਸੇ ਦੇ ਵਿੱਚ ਆਇਆ। ਵੱਡੇ ਸਤਿਕਾਰ ਹੈ ਸਾਡੀ ਪੰਚਾਇਤ ਵੱਲੋਂ ਪਲੇਅਰਾਂ ਦੇ ਲਈ ਵੱਡਾ ਸਤਿਕਾਰ। ਲਓ ਫੇਰ ਨੱਥੂ ਵਾਲ ਗਰਵੀ ਦਾ ਨੌਜਵਾਨ ਗੁਰਵਿੰਦਰ ਸਿੰਘ ਗਿੰਦੀ ਤਗੜੀ ਜੀ ਕੋਸ਼ਿਸ਼ ਕਰਦਾ ਹੋਇਆ, ਪਰ ਨੰਬਰ ਮਹਿਲ ਕਲਾਂ ਦੀ ਟੀਮ ਦੇ ਲਈ ਜੁੜਦਾ ਹੋਇਆ। ਬਹੁਤ ਚੋਟੀ ਦਾ ਮੁਕਾਬਲਾ ਹੈ। ਉਰਲੇ ਪਾਸੇ ਅਰਸਾ ਵਿਲੇ ਵਾਲਾ, ਨਾਲ ਨਿੱਕੂ ਵਰਗੇ ਦੀਆਂ ਗੱਲਾਂ ਨੇ ਤੇ ਨਾਲ ਕਦੇ ਅਲੀ ਵਰਗਿਆਂ ਦੀਆਂ ਤੇ ਕਦੇ ਕਹਿੰਦੇ ਵੀ ਉਸ ਪਿੰਡ ਦੇ ਬਿੱਲੇ ਵਰਗੇ ਦੀਆਂ ਗੱਲਾਂ ਮਹਿਲ ਕਲਾਂ ਦੇ। ਲਓ ਕਬੱਡੀ ਪਾਉਣ ਲਈ ਵਾਧਾ ਹੋਇਆ। ਖਰਾਜੀ ਨੇ ਆਪਣੇ ਨਾਲ ਵਾਲੇ ਰੇਡਰ ਨੂੰ ਇਹ ਗੱਲ ਸਮਝਾਈ ਵੀ ਆ ਫਾਈਨਲ ਹੈ, ਦਸ ਹਜ਼ਾਰ ਦਾ ਫਰਕ ਹੈ, ਦਿਮਾਗ ਨਾਲ ਕਬੱਡੀ ਪਾਈ। ਪਰ ਬੀਲੇ ਵਾਲੇ ਅਰਸ਼ ਨੇ ਗੁਰਪਿਆਰ ਦੂਜੇ ਸੈਮੀਫਾਈਨਲ ਦੇ ਵਿੱਚ ਐਨੇ ਸੋਹਣੇ ਜੱਫੇ ਲਾਏ ਵੀ ਬੰਦੇ ਨੇ ਨੌਜਵਾਨ ਨੂੰ ਮੈਚ ਹੀ ਆਪਣੇ ਹਿੱਸੇ 'ਚ ਕਰ ਲਿਆ। ਆਹ ਨੌਜਵਾਨ ਗੱਭਰੂ ਆਪਣੀ ਟੀਮ ਲਈ ਨੰਬਰ ਜੋੜਦਾ ਹੋਇਆ ਤੇ ਨੰਬਰ ਕਹਿੰਦੇ ਵੀ ਜੀਤੇ ਦੀ ਟੀਮ ਲਈ। ਲਓ ਮਹਿਲ ਕਲਾਂ ਵੱਲੋਂ ਕਬੱਡੀ, ਮਾਈਕ ਤੇ ਗੁਰਪਿਆਰ।
ਲਓ ਸਾਹਮਣੇ ਕਹਿੰਦੇ ਮਹਿਲ ਕਲਾਂ ਦੀ ਟੀਮ ਦਾ ਨੌਜਵਾਨ ਫੇਰ ਕਬੱਡੀ ਪਾ ਰਿਹਾ ਹੈ। ਲੈ ਵੀ ਜੀਦੇ ਵਾਲਿਓ, ਜੇ ਅੱਜ ਤੁਸੀਂ ਫਾਸਟ ਜਿੱਤ ਗਏ ਜਾਂ ਮਹਿਲ ਕਲਾਂ ਵਾਲਿਓ ਤਾਂ ਸੀਜ਼ਨ ਦੇ ਵਿੱਚ ਅਕਸਰ ਪੁਰਾਣੇ ਸਮਿਆਂ ਦੇ ਵਿੱਚ ਮੇਰੇ ਉਸਤਾਦ ਗੁਰਜੀਤ ਬੱਪੀਆਂ ਜੀ ਗੱਲ ਕਰਦੇ ਹੁੰਦੇ ਸਨ ਵੀ ਜਿਹੜੀ ਟੀਮ ਬਾਬੇ ਜੋਗੀ ਪੀਰ ਦੇ ਮੇਲੇ ਤੋਂ ਜਿੱਤ ਗਈ, ਉਹ ਸਾਰਾ ਸੀਜ਼ਨ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਕੰਤੀ ਜੀ, ਉਹ ਸੁਰਖੀਆਂ ਦੇ ਵਿੱਚ ਰਹਿੰਦੀ ਹੈ।
ਜੀਤਾ ਫਸਟ ਹੈ, ਮਹਿਲ ਕਲਾਂ ਸੈਕਿੰਡ ਹੈ। ਜੀਤਾ ਫਸਟ ਹੈ, ਮਹਿਲ ਕਲਾਂ ਸੈਕਿੰਡ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੀਦਾ ਫਸਟ ਹੈ ਜੀ। ਬਹੁਤ ਬਹੁਤ ਧੰਨਵਾਦ ਸਾਰੇ ਰੈਫਰੀ ਸਾਹਿਬਾਨਾਂ ਦਾ, ਕਮੈਂਟੇਟਰ ਸਾਹਿਬਾਨਾਂ ਦਾ, ਤੇ ਸਭ ਤੋਂ ਵੱਡਾ ਧੰਨਵਾਦ ਹੈ ਸਰਦਾਰ ਹਰਭਜਨ ਸਿੰਘ ਜੀ, ਸਰਪੰਚ ਸਮੂਹ ਗ੍ਰਾਮ ਪੰਚਾਇਤ ਰੱਲਾ। ਸਾਰੇ ਵੀਰਾਂ ਦਾ ਗਹਿ ਗੜਵਾ ਧੰਨਵਾਦ ਕਰਦੇ ਆਪਾਂ ਇੱਕ ਇੱਕ ਵਾਰ ਫੇਰ। ਆ ਦਿਓ ਜੀ, ਫਸਟ ਸੈਕੰਡ ਪ੍ਰਾਈਜ਼ ਹੈ। ਬੈਸਟ ਖਿਡਾਰੀ ਅੱਜ ਦੇ ਟੂਰਨਾਮੈਂਟ ਦੇ ਬਾਬਾ ਜੋਗੀ ਪੀਰ ਦੇ ਮੇਲੇ ਦੇ, ਚਾਰ ਕਬੱਡੀਆਂ ਪਾ ਕੇ ਤਿੰਨ ਨੰਬਰ ਲੈਤੇ ਆ ਜੀ। ਖਰਾਜੀ ਜੀਦੇ ਵਾਲਾ ਬੈਸਟ ਰੇਡਰ ਆ ਜੀ, ਤਾੜੀ ਮਾਰ ਦਿਓ ਮੇਰੇ ਵੀਰੋ। ਅੱਜ ਦੇ ਦਿਨ ਦਾ ਬੈਸਟ ਜਾਫੀ, ਚਾਰ ਟੱਚ ਤਿੰਨ ਜੱਫੇ। ਆ ਗਿੰਦੀ ਕਿਹੜੇ ਪਿੰਡ ਦਾ ਕੰਤੀ?
ਨੱਥੂ ਵਾਲਾ ਗਰਬੀ।
ਹਾਂ, ਨੱਥੂ ਵਾਲਾ ਗਰਬੀ ਦਾ ਗਿੰਦੀ। ਹਾਂ, ਨਾਲ ਰਾਜੂ ਸਾਂਝੇ ਤੌਰ ਤੇ ਬੈਸਟ ਜਾਫੀ ਨੇ।
ਬਾਈ ਟੀਮ ਵਾਲੇ ਨਾਮ ਲੈ ਹੀ ਜਾਓ ਆ ਕੇ। ਆਜੋ ਵੀਰ ਬਣ ਕੇ, ਸਾਰੀ ਪੰਚਾਇਤ ਖੜੀ ਹੈ, ਸਾਰੇ ਦਾਨੀ ਖੜੇ ਨੇ ਭਰਾ। ਦੋਨੇ ਟੀਮਾਂ ਆਪਣਾ ਨਾਮ ਲੈ ਜਾਓ, ਕਿਰਪਾ ਕਰਕੇ ਬੇਨਤੀ ਹੈ। ਸਾਡੇ ਵੀਰ ਹੈ। ਹਾਂ, ਦਸ ਦਸ ਕਿਲੋ ਘਿਓ ਇਹ ਇਸੇ ਟੀਮ ਦੇ ਜੀ ਦੋਨੇ। ਜੀਦੇ ਵਾਲੇ ਮੁੰਡੇ ਨੇ ਅ ਖਰਾਜੀ ਤੇ ਆਓ ਜੀ ਪਹਿਲਾਂ ਜੀਦੇ ਵਾਲੇ ਖਰਾਜੀ ਗਿੰਦੀ ਆਓ ਬਈ। ਜੀਦਾ ਫਸਟ ਹੈ, ਪਹਿਲਾ ਨਾਮ ਇਕੱਤੀ ਹਜ਼ਾਰ ਰਮਨ ਚਹਿਲ ਨਿਊਜ਼ੀਲੈਂਡ, ਮਾਨਯੋਗ ਸਰਦਾਰ ਕੁਲਵੰਤ ਸਿੰਘ ਜੀ ਫੌਜੀ ਸਾਹਿਬ ਉਹਨਾਂ ਦੇ ਬੇਟੇ, ਉਹਨਾਂ ਵੱਲੋਂ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਆਪਾਂ ਕਰਦੇ ਹਾਂ।
ਖਰਾਜੀ ਜੀ ਦਾ ਬੈਸਟ ਰੇਡਰ ਹੈ ਜੀ ਤੇ ਗਿੰਦੀ ਨੱਥੂ ਵਾਲਾ ਗਰਬੀ ਬੈਸਟ ਜਾਫੀ ਹੈ। ਦਸ ਦਸ ਕਿਲੋ ਦੇਸੀ ਘਿਓ ਅੱਜ ਦੇ ਟੂਰਨਾਮੈਂਟ ਦੀ ਚੈਂਪੀਅਨ ਟੀਮ ਜੀਦਾ ਤੇ ਸੈਕੰਡ ਟੀਮ ਮਹਿਲ ਕਲਾਂ।
ਬਹੁਤ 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 ਧੰਨਵਾਦ, ਮੁਬਾਰਕਾਂ ਹੋਣ, ਤੁਸੀਂ ਮੇਲਾ ਜਿੱਤਿਆ, ਇੱਕ ਵੱਡਾ ਕੱਪ ਜਿੱਤ ਲਿਆ, ਹਿਸਾਬ ਲਾ ਲਓ। ਬਸ ਬਾਬਾ ਜੋਗੀ ਪੀਰ ਦੇ ਮੇਲੇ ਤੇ ਆਏ ਸਾਲ ਖੇਡਦੇ ਰਿਹਾ ਕਰੋ, ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਮਾਰ ਨਹੀਂ ਖਾਣੀ, ਇਹ ਤੁਹਾਡੇ ਨਾਲ ਵਾਅਦਾ ਰਿਹਾ। ਬਹੁਤ ਸੋਹਣਾ ਮੁੰਡੇ ਖੇਡੇ ਐ। ਉੱਤੇ ਘਿਓ ਦੇ ਨਾਲ ਇਕੱਤੀ ਹਜ਼ਾਰ ਰੁਪਈਆ ਵੀ ਰਮਨ ਚਹਿਲ ਨਿਊਜ਼ੀਲੈਂਡ, ਮਾਨਯੋਗ ਉਹਨਾਂ ਦੇ ਨਾਲ ਸਾਡੇ ਸਰਪੰਚ ਸਾਹਿਬ, ਨਗਰ ਪੰਚਾਇਤ, ਸਾਰੀ ਪ੍ਰਬੰਧਕ ਕਮੇਟੀ ਤੇ ਕੁਲਵੰਤ ਸਿੰਘ ਜੀ ਫੌਜੀ ਸਾਹਿਬ।
ਖਰਾਜੀ ਛੋਟੇ ਵੀਰ ਤੇ ਬਹੁਤ ਭਾਗਾਂ ਵਾਲਾ ਹੈ ਜਿਹੜਾ ਬਾਬੇ ਜੋਗੀ ਪੀਰ ਦੇ ਮੇਲੇ ਤੋਂ ਬੈਸਟ ਬਣਿਆ ਹੈ।
ਹਾਂਜੀ,
ਦੋਨੇ ਪਲੇਅਰਾਂ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ, ਗਿੰਦੀ ਨੱਥੂ ਵਾਲਾ ਗਰਬੀ ਤੇ ਖਰਾਜੀ ਜੀਦਾ। ਬਾਈ ਤੁਸੀਂ ਬਹੁਤ ਭਾਗਾਂ ਵਾਲੇ ਹੋ ਦੋਨੇ, ਜਿਹੜੇ ਬਾਬੇ ਜੋਗੀ ਪੀਰ ਦੇ ਮੇਲੇ ਤੋਂ ਤੁਸੀਂ ਬੈਸਟ ਬਣੇ ਹੋ, ਕਿਉਂਕਿ ਦੁਨੀਆ ਦੇ ਬਹੁਤ ਵੱਡੇ ਵੱਡੇ ਸਟਾਰ ਇਸ ਗਰਾਊਂਡ ਦੇ ਵਿੱਚ ਕਾਂਤੀ ਜੀ ਖੇਡ ਕੇ ਗਏ ਹੈ। ਗੱਲਾਂ ਸਮੇਂ ਸਮੇਂ ਦੀਆਂ ਹੈ। ਅੱਜ ਸ਼ੀਰਾ ਮਹਾਰਾਜ ਵੀ ਖੇਡ ਕੇ ਗਿਆ ਹੈ, ਜਿਹੜਾ ਡੇਢ ਸਾਲ ਦੇ ਵਿੱਚ ਤਿੰਨ ਟੂਰਨਾਮੈਂਟ ਦਾ ਪੈਂਹਠ ਕਿਲੋ ਭਾਰ ਦੇ ਵਿੱਚੋਂ ਇਸ ਟੂਰਨਾਮੈਂਟ ਤਿੰਨ ਵਾਰ ਜਿਹੜਾ ਬੈਸਟ ਰੇਡਰ ਰਿਹਾ ਹੈ। ਸ਼ੀਰਾ ਮਹਾਰਾਜ ਵੀ ਅੱਜ ਖੇਡ ਕੇ ਗਿਆ। ਤੁਸੀਂ ਭਾਗਾਂ ਵਾਲੇ ਹੋ। ਗਿੰਦੀ ਵੀਰ ਸਾਡਾ ਨੱਥੂ ਵਾਲਾ ਗਰਬੀ ਤੇ ਖਰਾਜੀ ਜੀਦਾ। ਮਹਿਲ ਕਲਾਂ ਦੀ ਟੀਮ ਸੈਕੰਡ ਹੈ ਜੀ। ਬਹੁਤ ਮੁਬਾਰਕਾਂ,
ਬਹੁਤ ਬਹੁਤ ਧੰਨਵਾਦ ਜੀ ਸਾਰੀ ਸੰਗਤ ਦਾ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਜੇ ਕੋਈ ਸਾਥੋਂ ਗਲਤੀ ਹੋ ਗਈ ਹੋਵੇ ਬੋਲਦਿਆਂ ਤੋਂ ਤਾਂ ਦੋਵੇਂ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ BABA JOGI PEER ਸਾਰਿਆਂ ਦੇ ਮਿਹਰ ਭਰੇ ਹੱਥ ਰੱਖੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।